ਮੈਂ ਅੱਜ ਤੱਕ ਇਸ ਕੇਸ ਨੂੰ ਲੈ ਕੇ ਜਦੋਂ ਕੋਰਟਾਂ 'ਚ, ਕਚਹਿਰੀਆਂ 'ਚੋਂ, ਪੁਲਿਸ ਕੋਲੋਂ ਕੋਈ ਇਨਸਾਫ ਨਹੀਂ ਮਿਲਿਆ, ਤੇ ਫਿਰ ਲੋਕਾਂ ਦੀ ਕਚਹਿਰੀ ਵਿੱਚ, ਸਿੱਖ ਸੰਗਤਾਂ ਦੀ ਕਚਹਿਰੀ ਵਿੱਚ ਇਸ ਕੇਸ ਨੂੰ ਲੈ ਕੇ ਜਿਹੜਾ ਉਹ ਜਾ ਰਿਹਾ। ਕਿਤਾਬ ਦੇ ਪਿੱਛੇ ਇੱਕ ਉਹ ਸਾਜ਼ਿਸ਼ ਸੀ ਜਿਹੜੇ ਆਪਣੇ ਆਪ ਨੂੰ ਪਿੱਛੇ ਰੱਖ ਕੇ ਤੇ ਇਹ ਕਿਤਾਬ ਜਿਹੜੀ ਪੜ੍ਹਾਉਂਦੇ, ਤੇ ਤਾਂ ਵੀ ਉਹਨੂੰ ਪੜ੍ਹਾਉਣ ਦੀ ਲੋੜ ਕੀ ਸੀ, ਜਿਹਦੇ ਵਿੱਚ ਪਤਾ ਵੀ ਆ ਕੁਛ ਤੇ ਵੀ ਇਹ ਇੱਕ ਸਾਜ਼ਿਸ਼ ਦੇ ਤਹਿਤ ਗੁਪਤ ਤਰੀਕੇ ਦੇ ਨਾਲ ਇਹ ਕਿਤਾਬ ਪਬਲਿਸ਼ ਕਰਾਉਣੀ ਹੈ। ਪੜ੍ਹਾਉਂਦੇ ਤੇ ਉਹ ਜੇ ਕਿਸੇ ਨੇ ਕੋਈ ਇਹਦੇ ਵਿੱਚੋਂ ਚੰਗਾ ਮਾੜਾ ਵਿੱਚੋਂ ਵੇਖਣਾ ਹੁੰਦਾ। ਕਿਸੇ ਸ਼੍ਰੋਮਣੀ ਕਮੇਟੀ ਨੇ ਅੱਜ ਤੱਕ, ਸ਼੍ਰੋਮਣੀ ਕਮੇਟੀ ਦੇ ਜਿੰਨੇ ਪ੍ਰਧਾਨ, ਜਿੰਨੇ ਮੈਂਬਰ, ਜਿੰਨੇ ਸਕੱਤਰ ਰਹਿ ਚੁੱਕੇ ਨੇ, ਅੱਜ ਤੱਕ ਕਿਸੇ ਨੇ ਕੋਈ ਗੱਲ ਜਿਹੜੀ ਆ ਉਹ ਨਹੀਂ ਕੀਤੀ।
1999 ਦੇ ਵਿੱਚ ਇੱਕ ਕਿਤਾਬ ਛਪਦੀ ਹੈ, ਜਿਸ ਦੇ ਵਿੱਚ ਸਿੱਖ ਇਤਿਹਾਸ ਨੂੰ ਲੈ ਕੇ ਮਾੜੀ ਸ਼ਬਦਾਵਲੀ ਜਿਹੜੀ ਹੈ ਉਹ ਲਿਖੀ ਜਾਂਦੀ ਹੈ, ਤੇ ਬਲਦੇਵ ਸਿਰਸਾ ਹੋਣੀ ਪਹੁੰਚਦੇ ਨੇ, ਜਿਹੜਾ ਕਿ ਪ੍ਰੈਸ ਕਾਨਫਰੰਸ ਕਰਦੇ ਨੇ ਅੱਜ। ਤੇ ਇਸ ਤੋਂ ਪਹਿਲਾਂ ਵੀ ਇਹਨਾਂ ਦੇ ਵੱਲੋਂ ਇਹ ਮੁੱਦਾ ਚੱਕਿਆ ਗਿਆ ਸੀਗਾ, ਪਰ ਹਲੇ ਤੱਕ ਜਿਹੜਾ ਕੋਈ ਹੱਲ ਨਿਕਲ ਕੇ ਸਾਹਮਣੇ ਨਹੀਂ ਆਇਆ। ਤਾਂ ਬਲਦੇਵ ਸਿੰਘ ਸਿਰਸਾ ਇਸ ਸਮੇਂ ਸਾਡੇ ਨਾਲ ਮੌਜੂਦ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਵੀ ਤੁਹਾਡੇ ਵੱਲੋਂ ਇਹ ਮੁੱਦਾ ਚੱਕਿਆ ਗਿਆ ਸੀਗਾ, ਤਾਂ ਕੋਈ ਹੱਲ ਨਿਕਲ ਕੇ ਨਹੀਂ ਆਇਆ। ਕਿਸ ਚੀਜ਼, ਕੀ ਦੋਸ਼ੀ ਕਿਸ ਚੀਜ਼ ਨੂੰ ਕਰਾਰ ਦਿਓ?
ਦੇਖੋ, ਇਹਦੇ ਪਿੱਛੇ ਬੜੀਆਂ ਵੱਡੀਆਂ ਸ਼ਕਤੀਆਂ ਨੇ ਜਿਹੜੀਆਂ ਕੰਮ ਕਰ ਰਹੀਆਂ ਨੇ, ਜਿਸ ਕਰਕੇ ਮੁੱਦੇ ਤੇ ਅਸੀਂ ਉਠਾਏ, ਲੇਕਿਨ ਅੱਜ ਤੱਕ ਉਹਦਾ ਹੱਲ ਨਹੀਂ ਨਿਕਲਿਆ। 1999 ਦੇ ਵਿੱਚ ਇਹ ਕਿਤਾਬ ਪਬਲਿਸ਼ ਹੁੰਦੀ ਆ, ਮੇਰੇ ਕੋਲ 2007 ਚ ਆਉਂਦੀ ਆ। ਮੈਂ ਗੁਰਦੁਆਰਾ ਜੁਡੀਸ਼ੀਅਲ ਕੋਰਟ 'ਚ ਕੇਸ ਕਰਦਾ, 7 ਸਾਲ ਮੇਰਾ ਕੇਸ ਚੱਲਦਾ ਔਰ ਉਹ 7 ਸਾਲਾਂ ਬਾਅਦ ਕੇਸ ਜਿਹੜਾ ਗੁਰਦੁਆਰਾ ਜੁਡੀਸ਼ੀਅਲ ਕੋਰਟ ਖਾਰਜ ਕਰ ਦਿੰਦੀ ਆ, ਕਿਉਂਕਿ ਗੁਰਦੁਆਰਾ ਜੁਡੀਸ਼ੀਅਲ ਕੋਰਟ ਜਿਹੜੀ ਆ ਇਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਅਪੁਆਇੰਟਮੈਂਟ ਇਹਨਾਂ ਦੀ ਜਿਹੜੀ ਆ ਉਹ ਕਰਦੀ ਆ। ਜਿਹੜਾ ਬੋਰਡ ਬਣਦਾ, ਦੋ ਡਾਇਰੈਕਟਰ ਹੁੰਦੇ, ਇੱਕ ਚੇਅਰਮੈਨ ਹੁੰਦਾ। ਤੇ ਮੈਂ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਕਿ ਇਹ ਉਹਨਾਂ ਦੇ ਹੀ ਜੀ ਹਜ਼ੂਰੀਏ ਨੇ, ਜਿਸ ਕਰਕੇ ਉਹਨਾਂ ਨੇ ਮੇਰਾ ਕੇਸ ਖਾਰਜ ਕਰਤਾ। ਤੇ ਮੈਂ ਅੱਜ ਤੱਕ ਇਸ ਕੇਸ ਨੂੰ ਲੈ ਕੇ ਜਦੋਂ ਕੋਰਟਾਂ 'ਚ, ਕਚਹਿਰੀਆਂ ਚੋਂ, ਪੁਲਿਸ ਕੋਲੋਂ ਕੋਈ ਇਨਸਾਫ ਨਹੀਂ ਮਿਲਿਆ, ਤੇ ਫਿਰ ਲੋਕਾਂ ਦੀ ਕਚਹਿਰੀ ਵਿੱਚ, ਸਿੱਖ ਸੰਗਤਾਂ ਦੀ ਕਚਹਿਰੀ ਵਿੱਚ ਇਸ ਕੇਸ ਨੂੰ ਲੈ ਕੇ ਜਿਹੜਾ ਉਹ ਜਾ ਰਿਹਾ।
ਸਿਰਸਾ ਸਾਹਿਬ, ਕੋਈ ਵੀ ਕਿਤਾਬ ਛਪਦੀ ਹੈ, ਉਸ ਤੋਂ ਪਹਿਲਾਂ ਇਤਿਹਾਸਕਾਰ ਉਸ ਕਿਤਾਬ ਨੂੰ ਪੜ੍ਹਦਾ ਹੈ, ਤਾਂ ਇਸ ਦੇ ਵਿੱਚ ਕੀ ਹੋਇਆ ਕਿ ਕਿਸੇ ਇਤਿਹਾਸਕਾਰ ਨੇ ਕਿਤਾਬ ਪੜ੍ਹੀ ਨਹੀਂ? ਕਿਸ ਤਰ੍ਹਾਂ ਦੇ ਨਾਲ ਇਹ ਕਿਤਾਬ ਛਪ ਗਈ ਤੇ ਮਾੜੀ ਐਡੀ ਸ਼ਬਦਾਵਲੀ, ਜਿਹੜੀ ਗਲਤ ਸ਼ਬਦਾਵਲੀ ਇਸ ਦੇ ਵਿੱਚ ਲਿਖੀ ਗਈ?
ਬੀਬਾ ਜੀ, ਇਹਦੇ ਵਿੱਚ ਬਹੁਤ ਵੱਡੀ ਸਾਜ਼ਿਸ਼ ਸੀ, ਜੋ ਕਿ ਮੈਂ ਤੁਹਾਨੂੰ ਪ੍ਰੈਸ ਮੀਟਿੰਗ ਦੇ ਵਿੱਚ ਦੱਸ ਚੁੱਕਿਆ, ਕਿਉਂਕਿ ਇਹਦੇ ਕਿਤਾਬ ਦੇ ਪਿੱਛੇ ਇੱਕ ਉਹ ਸਾਜ਼ਿਸ਼ ਸੀ ਜਿਹੜੇ ਆਪਣੇ ਆਪ ਨੂੰ ਪਿੱਛੇ ਰੱਖ ਕੇ ਤੇ ਇਹ ਕਿਤਾਬ ਜਿਹੜੀ ਪੜ੍ਹਾਉਂਦੇ, ਤੇ ਤਾਂ ਵੀ ਉਹਨੂੰ ਪੜ੍ਹਾਉਣ ਦੀ ਲੋੜ ਕੀ ਸੀ, ਜਿਹਦੇ ਵਿੱਚ ਪਤਾ ਵੀ ਆ ਕੁਛ ਤੇ ਵੀ ਇਹ ਇੱਕ ਸਾਜ਼ਿਸ਼ ਦੇ ਤਹਿਤ ਗੁਪਤ ਤਰੀਕੇ ਦੇ ਨਾਲ ਇਹ ਕਿਤਾਬ ਪਬਲਿਸ਼ ਕਰਾਉਣੀ ਹੈ। ਪੜ੍ਹਾਉਂਦੇ ਤੇ ਉਹ ਜੇ ਕਿਸੇ ਨੇ ਕੋਈ ਇਹਦੇ ਵਿੱਚੋਂ ਚੰਗਾ ਮਾੜਾ ਵਿੱਚੋਂ ਵੇਖਣਾ ਹੁੰਦਾ। ਜਦੋਂ ਉਹਨਾਂ ਦਾ ਤੇ ਇੱਕੋ ਇੱਕ ਮੰਤਵ ਸੀ ਕਿ ਇਸ ਕਿਤਾਬ ਨੂੰ ਜਿਹੜਾ ਉਹ ਖਰੜੇ ਨੂੰ ਕਿਤਾਬ ਦਾ ਰੂਪ ਦੇਣਾ, ਕਿਤਾਬ ਬਣਾਉਣ, ਪਬਲਿਸ਼ ਕਰਨੀ ਹੈ, ਤੇ ਉਹ ਇਸ ਕਰਕੇ ਉਹਨਾਂ ਨੂੰ ਪੜ੍ਹਾਉਣ ਦੀ ਕੀ ਲੋੜ ਸੀ?
ਕਿਉਂ ਪੜ੍ਹਾਉਣੀ ਹੈ? ਜੇ ਉਹ ਪਹਿਲਾਂ ਨਹੀਂ ਪੜ੍ਹੀ ਤੇ ਜਦੋਂ ਮੈਂ ਸਾਹਮਣੇ ਇਹ ਮੁੱਦਾ ਲੈਣ ਦਾ, ਮੇਰੇ ਕੋਲ 2007 ਚ ਆਉਂਦੀ ਹੈ, 2007 ਤੋਂ ਲੈ ਕੇ ਹੁਣ ਤੁਸੀਂ ਵੇਖ ਲਓ 2024, ਕਿੰਨੇ ਸਾਲ ਹੋ ਗਏ ਨੇ। ਇਹਨਾਂ ਸਾਲਾਂ ਦੇ ਵਿੱਚ ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅੱਜ ਤੱਕ ਰਹਿ ਚੁੱਕੇ ਜਾਂ ਮੌਜੂਦਾ ਜਥੇਦਾਰ ਅਕਾਲ ਤਖਤ, ਇਹਨਾਂ ਨੇ ਕੀ ਕੀਤਾ? ਅੱਜ ਤੱਕ ਉਹਨਾਂ ਨੇ ਕਿਸੇ ਨੇ ਆਵਾਜ਼ ਤਾਂ ਨਹੀਂ ਸੁਣੀ, ਕਿਸੇ ਦੋਸ਼ੀ ਨੂੰ ਉਹਨਾਂ ਸਾਹਮਣੇ ਤੇ ਨਹੀਂ ਲਿਆਂਦਾ। ਕਿਸੇ ਸ਼੍ਰੋਮਣੀ ਕਮੇਟੀ ਨੇ ਅੱਜ ਤੱਕ, ਸ਼੍ਰੋਮਣੀ ਕਮੇਟੀ ਦੇ ਜਿੰਨੇ ਪ੍ਰਧਾਨ, ਜਿੰਨੇ ਮੈਂਬਰ, ਜਿੰਨੇ ਸਕੱਤਰ ਰਹਿ ਚੁੱਕੇ ਨੇ, ਅੱਜ ਤੱਕ ਕਿਸੇ ਨੇ ਕੋਈ ਗੱਲ ਜਿਹੜੀ ਆ ਉਹ ਨਹੀਂ ਕੀਤੀ।
ਤੁਸੀਂ ਕੋਰਟਾਂ ਕਚਹਿਰੀਆਂ ਦੇ ਦਰਵਾਜ਼ੇ ਖੜਖੜਾਏ, ਇੰਨੀ ਵਾਰ ਤੁਸੀਂ ਉੱਥੇ ਪਹੁੰਚੇ ਇਸ ਮੁੱਦੇ ਨੂੰ ਲੈ ਕੇ, ਕੀ ਕਹਿ ਕੇ ਭੇਜ ਦਿੱਤਾ ਜਾਂਦਾ ਸੀਗਾ ਕਿ ਕੀ ਕਾਰਵਾਈ ਦੇ ਲਈ ਕੁਝ ਤਾਂ ਕਿਹਾ ਜਾਂਦਾ ਹੋਵੇਗਾ ਕਿ ਕਰਾਂਗੇ ਜਾਂ ਕੋਈ ਲਾਰਾ ਕੋਈ ਇਸ ਤਰ੍ਹਾਂ ਦਾ?
ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਉਹ ਜਵਾਬ ਦਿੰਦੀ ਹੈ, ਜਵਾਬ ਦਾਵਾ ਦਿੰਦੀ ਹੈ ਆਪਣਾ ਗੁਰਦੁਆਰਾ ਜੁਡੀਸ਼ੀਅਲ ਕੋਰਟ ਦੇ ਵਿੱਚ ਵੀ ਅਸੀਂ ਕੋਈ ਮਾੜਾ ਕੰਮ ਨਹੀਂ ਕੀਤਾ, ਜੇ ਸਾਡੇ ਤੋਂ ਛਪੀ ਆ ਤੇ ਅਸੀਂ ਵਾਪਸ ਲੈ ਲਈ ਆ। ਤੇ ਇਹ ਇੱਕ ਅੰਗਰੇਜ਼ ਰਾਈਟਰ ਦੀ ਕਿਤਾਬ ਸੀ, ਕਨਿੰਗਮ ਦੀ ਲਿਖੀ ਹੋਈ ਆ, ਤੇ ਉਹਦੀ ਅਸੀਂ ਟਰਾਂਸਲੇਸ਼ਨ ਕਰਕੇ ਤੇ ਇਹ ਕਿਤਾਬ ਪਬਲਿਸ਼ ਕੀਤੀ ਆ। ਅਸੀਂ ਇਹ 'ਚ ਕੀ ਮਾੜਾ ਕੀਤਾ ਹੈ? ਇਹ ਅਵਤਾਰ ਸਿੰਘ ਮੱਕੜ ਮੀਡੀਆ 'ਚ ਵੀ ਕਹਿੰਦਾ ਔਰ ਲਿਖਤੀ ਤੌਰ ਤੇ ਗੁਰਦੁਆਰਾ ਜੁਡੀਸ਼ੀਅਲ ਕੋਰਟ ਦੇ ਵਿੱਚ ਉਹ ਜਵਾਬ ਵੀ ਦਿੰਦੇ ਨੇ ਵੀ ਅਸੀਂ ਕੋਈ ਮਾੜਾ ਨਹੀਂ ਕੀਤਾ। ਇਹ ਮੰਨਦੇ ਆ ਵੀ ਕਿਤਾਬ ਅਸੀਂ ਛਪਾਈ ਆ, ਪਰ ਕਹਿੰਦੇ ਅਸੀਂ ਮਾੜਾ ਨਹੀਂ ਕੀਤਾ। ਹੁਣ ਜੇ ਮਾੜਾ ਉਹਨਾਂ ਨੇ ਕੀਤਾ ਤੇ ਮਾੜਾ ਕੀਤਾ ਕਿਹਨੇ ਆ? ਇਹ ਕਿਤਾਬ ਦੇ ਵਿੱਚੋਂ ਆਪਣੇ ਆਪ ਹੀ ਕਿਤੇ ਜਿਹੜੀਆਂ ਲਾਈਨਾਂ ਜਿਹੜੀਆਂ ਲਿਖੀਆਂ ਗਈਆਂ ਨੇ। ਸੋ ਇਹਦੇ ਪਿੱਛੇ ਇੱਕ ਬਹੁਤ ਵੱਡੀ ਤੁਹਾਨੂੰ ਬੇਨਤੀ ਕੀਤੀ ਹੈ ਕਿ ਸਾਜ਼ਿਸ਼ ਹੈ, ਉਹ ਸਾਜ਼ਿਸ਼ ਦਾ ਹਿੱਸਾ ਕਰਕੇ ਹੀ ਇਸ ਕਿਤਾਬ ਦੇ ਉੱਤੇ ਅਜੇ ਤੱਕ ਪਰਦੇ ਰੱਖੇ।
ਇਸ ਕਿਤਾਬ ਦੇ ਵਿੱਚ ਕਿਸ ਤਰ੍ਹਾਂ ਦੀ ਮਾੜੀ ਸ਼ਬਦਾਵਲੀ ਜਿਹੜੀ ਵਰਤੀ ਗਈ, ਕੁਝ ਸਾਡੇ ਦਰਸ਼ਕਾਂ ਨੂੰ ਤੁਸੀਂ ਜ਼ਰੂਰ ਉਹਨਾਂ ਦੇ ਨਾਲ ਸਾਂਝਾ ਕਰੋ, ਉਹਨਾਂ ਨੂੰ ਦੱਸੋ।
ਬੀਬਾ ਜੀ, ਬਹੁਤ ਦੁੱਖ ਹੁੰਦਾ। ਹੁਣ ਤੁਹਾਡਾ ਜਵਾਬ ਵੀ ਜੇ ਨਹੀਂ ਦੇਵਾਂਗਾ ਤੇ ਫਿਰ ਇਹ ਹੋਏਗਾ ਵੀ ਸਰਸਾ ਝੂਠ ਹੀ ਬੋਲਦਾ ਹੈ। ਇਸ ਕਿਤਾਬ ਦੇ ਵਿੱਚ ਜਿਸ ਤਰ੍ਹਾਂ ਕਿ ਇਹਦਾ ਨਾਂ ਸਿੱਖ ਇਤਿਹਾਸ ਹੈ, ਹਿੰਦੀ ਭਾਸ਼ਾ 'ਚ ਹੈ, ਰਾਈਟਰ ਕੋਈ ਨਹੀਂ ਇਸ ਕਿਤਾਬ ਦੇ ਮੁਤਾਬਕ, ਪਬਲਿਸ਼ ਸ਼੍ਰੋਮਣੀ ਕਮੇਟੀ ਕਰਦੀ ਹੈ ਔਰ ਡਾਨ ਪ੍ਰੈਸ ਅੰਮ੍ਰਿਤਸਰ ਦੀ ਜਿੱਥੋਂ ਪਬਲਿਸ਼ ਹੁੰਦੀ ਹੈ। ਲਿਖਿਆ, नानक का गुरु एक मुसलमान था, नानक मुगलों को भारत में लाया, नानक ने हिंदू धर्म ही अपनाया था, नानक मर गया, अंगद आ गया, अर्जन ने आत्महत्या करी थी। अर्जन के मरने के बाद हरगोबिंद का दिमागी संतुलन खो गया था। हरगोबिंद बहुत डरपोक आदमी था, सोते समय मौत के भय से 60 बंदूकधारी पहरे पर खड़े रखता था। हर राय के दो बेटे थे। जब हर राय मरा उस वक्त बड़े बेटे राम राय की उम्र 15 वर्ष और छोटे हरकृष्ण की उम्र 6 वर्ष की थी, लेकिन बड़े बेटे को गद्दी नहीं दी गई क्योंकि वो नौकरानी के पेट होता। तेग बहादुर हांसी के पास जंगलों में लुक छिप के रहता था, चोरों, डकैतों, सरकार के बागियों को पनाह देता था। जब सरकार को पता चला, पकड़ के ले गए, कत्ल कर दिया और गोविंद ने पुत्रों के वियोग में आत्महत्या करी थी। ਮੈਨੂੰ ਸ਼ਰਮ ਆਉਂਦੀ ਹੈ ਵਾਰ-ਵਾਰ ਇਹ ਗੱਲ ਕਰਦਿਆਂ, ਪਰ ਜੇ ਤੁਹਾਡੇ ਸਵਾਲ ਦਾ ਜਵਾਬ ਨਹੀਂ ਦੇਵਾਂਗੇ ਤੇ ਫਿਰ ਸਰੋਤੇ ਕੀ ਜਾਣਗੇ? ਸੋ ਇਹ ਕੁਛ ਲਿਖਿਆ, ਐਡਾ ਜ਼ੁਲਮ, ਐਡਾ ਮਾੜਾ ਇਹ ਕਿਤਾਬ 'ਚ ਲਿਖਿਆ।
ਸਿਰਸਾ ਸਾਹਿਬ, ਆਉਣ ਵਾਲੀਆਂ ਨਸਲਾਂ ਦੇ ਲਈ ਇੱਕ ਬਹੁਤ ਹੀ ਮਾੜੀ ਗੱਲ ਹੈ, ਬੜਾ ਹੀ ਮਾੜਾ ਪ੍ਰਭਾਵ, ਕਿਉਂਕਿ ਬੱਚੇ ਜੋ ਪੜ੍ਹਨਗੇ ਉਹੀ ਲਿਖਣਗੇ, ਉਹੀ ਸੋਚਣਗੇ ਤੇ ਉਹੀ ਕਰਨਗੇ। ਇਸ ਗੱਲ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜੀ ਕਿਤਾਬ ਹੈ ਇਹ ਬੜੀ ਸਾਜ਼ਿਸ਼ ਦੇ ਤਹਿਤ ਛਪਾਈ ਗਈ ਆ ਤੇ ਜਿਹੜੀਆਂ ਸਕੂਲਾਂ 'ਚ ਪੜ੍ਹਾਈਆਂ ਗਈਆਂ ਉਹ ਵੀ ਤੁਸੀਂ ਵੇਖਦੇ ਰਹੇ ਹੋ ਨਾ। ਜਦੋਂ 7 ਫਰਵਰੀ 2022 ਨੂੰ ਆਪਾਂ ਧਰਨਾ ਲਾਇਆ ਪੰਜਾਬ ਸਕੂਲ ਸਿੱਖਿਆ, ਤੁਸੀਂ ਜਾਂਦੇ ਰਹੇ, ਉਦੋਂ ਵੀ ਤੁਸੀਂ ਸਟੋਰੀਆਂ ਕਰਦੇ ਰਹੇ। ਜੇ ਸ਼੍ਰੋਮਣੀ ਕਮੇਟੀ ਵੀ ਇਹ ਕਿਤਾਬਾਂ ਲਿਖੀ ਤੇ ਪੰਜਾਬ ਸਕੂਲ ਸਿੱਖਿਆ ਵਿਭਾਗ ਵੀ ਗੁਰੂ ਸਾਹਿਬਾਂ ਦੇ ਜੀਵਨ ਦੇ ਉੱਤੇ ਅੱਤ ਮਾੜੀ ਸ਼ਬਦਾਵਲੀ ਲਿਖ ਕੇ ਤੇ ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੂੰ ਚੋਰ, ਡਾਕੂ, ਕਾਤਲ ਤੇ ਵਿਭਚਾਰੀ ਤੇ ਇਹ ਲਿਖ ਕੇ ਤੇ ਕਿਤਾਬਾਂ ਬੱਚਿਆਂ ਨੂੰ ਪੜ੍ਹਾਏਗਾ ਤੇ ਬੱਚਿਆਂ ਦੇ ਕਿਸ ਹੋਣਾ। ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇੱਕ ਨੁਮਾਇੰਦਾ ਜਮਾਤ ਹੈ ਔਰ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਇੱਕ ਰਾਜਨੀਤਿਕ ਪਾਰਟੀ ਔਰ ਪੰਜਾਬ ਸਕੂਲ ਸਿੱਖਿਆ ਵਿਭਾਗ ਇੱਕ ਜਿਹੜਾ ਉਹ ਵਿੱਦਿਅਕ ਅਦਾਰਾ। ਸੋ ਇਹ ਤਿੰਨੇ ਧਿਰਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਹ ਕਿਤਾਬ ਲਿਖਤੀ, ਸ਼੍ਰੋਮਣੀ ਅਕਾਲੀ ਦਲ ਨੇ ਵੀ ਬਹੁਤ ਜ਼ੁਲਮ ਕੀਤਾ, ਉਹਨਾਂ ਦੇ ਰਾਜ ਵਿੱਚ ਜਿਹੜਾ ਸੀ ਇਹ ਸਾਰਾ ਕੁਛ ਹੈ ਉਹਨਾਂ ਨੇ ਖੁਦ ਕਰਾਇਆ, ਜਿਹਦੇ ਬਾਰੇ ਮੈਂ ਦੱਸ ਚੁੱਕਾ। ਸੋ ਇਹਦੇ ਪਿੱਛੇ ਇਹ ਆ ਕਿ ਆਉਣ ਵਾਲੇ ਸਮੇਂ 'ਚ ਇਹ ਗੱਲ ਹੋਣੀ ਸੀ ਕਿ ਸ਼੍ਰੋਮਣੀ ਕਮੇਟੀ ਤੇ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ ਨਾ, ਇਹ ਗਲਤ ਤੇ ਨਹੀਂ ਲਿਖ ਸਕਦੀ। ਇਹਨਾਂ ਨੇ ਤਾਂ ਦੁਸ਼ਮਣ ਦੀ ਲਿਖੀ ਹੋਈ ਗੱਲ ਨੂੰ ਜਿਹੜਾ ਉਹਦੀ ਪੁਸ਼ਟੀ ਕਰਨ ਵਾਸਤੇ ਇਹ ਕੰਮ ਕੀਤਾ।
ਜੀ, ਆਉਣ ਵਾਲੇ ਸਮੇਂ ਦੇ ਵਿੱਚ, ਅੱਜ ਫੇਰ ਤੁਸੀਂ ਮੁੜ ਤੋਂ ਮੁੱਦਾ ਚੁੱਕਿਆ, ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਕੋਈ ਹੱਲ ਨਿਕਲਦਾ, ਕੀ ਕਾਰਵਾਈ ਅੱਗੇ ਰਹੂਗੀ?
ਦੇਖੋ, ਅਸੀਂ ਲੋਕਾਂ ਤੱਕ ਹੀ ਜਾਣਾ, ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਤੇ ਲੋਕਾਂ ਨੂੰ ਜਾਗਰਤ ਕਰਕੇ ਤੇ ਵੀ ਇਹ ਜਿਹੜਾ ਸ਼੍ਰੋਮਣੀ ਕਮੇਟੀ ਤੇ ਇਸ ਟਾਈਮ ਦੇ ਉੱਤੇ ਇਹਨਾਂ ਦਾ ਕਬਜ਼ਾ ਜਿਹੜਾ ਉਹ ਛਡਾਉਣਾ ਚਾਹੀਦਾ ਤੇ ਸਾਨੂੰ ਸਾਰਿਆਂ ਨੂੰ ਰਲ ਕੇ ਜਿਹੜਾ ਇਹ ਇਤਿਹਾਸ ਨੂੰ ਬਚਾਉਣ ਵਾਸਤੇ ਤੇ ਗੁਰੂ ਕੀਆਂ ਗੋਲਕਾਂ ਬਚਾਉਣ ਵਾਸਤੇ ਇਹਨਾਂ ਦੁਸ਼ਟਾਂ ਨੂੰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅੱਜ ਕਾਬਜ ਨੇ, ਮੈਂ ਦੁਸ਼ਟ ਕਹਿਣਾ, ਮੈਂ ਇਹ ਵੀ ਗੱਲ ਕਹਿਣਾ ਕਿ ਇਹ ਚੰਦੂ, ਮਸੰਦ, ਮੱਸੇ ਰੰਗੜ ਤੇ ਮਹੰਤ ਨਰੈਣੂਆਂ ਤੋਂ ਵੱਧ ਦੋਸ਼ੀ ਨੇ। ਉਹ ਜੇ ਤੁਹਾਡੇ 'ਚ ਹਿੰਮਤ ਹੈ ਤੇ ਆਓ ਕਰੋ ਚੈਲੰਜ ਮੇਰੇ, ਮਤਲਬ ਜੋ ਮੈਂ ਤੁਹਾਨੂੰ ਕਹਿ ਰਿਹਾ, ਜੇ ਤੁਹਾਡੇ 'ਚ ਹਿੰਮਤ ਹੈ ਤੇ ਕਰੋ ਚੈਲੰਜ, ਆਓ ਕਿਸੇ ਵੀ ਚੈਨਲ ਦੇ ਉੱਤੇ ਬੈਠ ਜਾਓ। ਮੈਂ ਤੁਹਾਨੂੰ ਕਹਿ ਰਿਹਾ ਸ਼੍ਰੋਮਣੀ ਕਮੇਟੀ ਤੇ ਕਾਬਜ਼ ਧੜੇ ਵਾਲਿਓ, ਮੈਂ ਤੁਹਾਨੂੰ ਕਹਿ ਰਿਹਾ ਸ਼੍ਰੋਮਣੀ ਅਕਾਲੀ ਦਲ ਵਾਲਿਓ, ਚਾਹੇ ਤੁਸੀਂ ਆਪਣੇ ਆਪ ਨੂੰ ਬਾਗੀ ਕਹਾਉਂਦੇ ਹੋ, ਚਾਹੇ ਤੁਸੀਂ ਆਪਣੇ ਆਪ ਨੂੰ ਅਕਾਲੀ ਕਹਾਉਂਦੇ ਹੋ, ਤੁਹਾਨੂੰ ਸਾਰਿਆਂ ਨੂੰ ਕਹਿ ਰਿਹਾ ਕਿ ਤੁਹਾਡੇ ਤੋਂ ਜਿਹੜੇ ਤੁਸੀਂ ਉਹਨਾਂ ਦੇ ਇਤਿਹਾਸ ਨੂੰ ਮਾਤ ਪਾਤਾ, ਚੰਦੂ ਦੇ ਇਤਿਹਾਸ ਨੂੰ, ਮੱਸੇ ਰੰਗੜ ਦੇ ਇਤਿਹਾਸ ਨੂੰ, ਮਸੰਦਾਂ ਦੇ ਇਤਿਹਾਸ ਨੂੰ, ਮਹੰਤ ਨਰੈਣੂਆਂ ਦੇ ਇਤਿਹਾਸ ਨੂੰ ਤੁਸੀਂ ਮਾਤ ਪਾਤਾ, ਤੁਸੀਂ ਉਦੋਂ ਵੱਧ ਦੋਸ਼ੀ ਜੇ, ਜਿਹਦੇ ਕਰਕੇ ਅਕਾਲ ਤਖਤ ਦੇ ਜਥੇਦਾਰ ਨੂੰ ਅਸੀਂ ਇੱਕ ਚੇਤਾਵਨੀ ਪੱਤਰ ਵੀ ਦੇ ਕੇ ਆਏ ਹਾਂ। ਔਰ ਜੇ ਹੁਣ ਵੀ ਜਥੇਦਾਰ ਨੇ ਤੁਹਾਨੂੰ ਕੋਈ ਮੰਡਾ ਮੰਡਾ ਪਾ ਕੇ ਤੇ ਐਵੇਂ ਤੁਹਾਨੂੰ ਮਤਲਬ ਕਿ ਗੁੰਗਲੋਂ ਤੋਂ ਮਿੱਟੀ ਝਾੜਤੀ, ਤੁਹਾਨੂੰ ਮਾਫੀ ਦੇਤੀ, ਤੇ ਫਿਰ ਤੁਹਾਡਾ ਉਹ ਹਾਲ ਕਰਾਂਗੇ ਜਥੇਦਾਰ ਦਾ ਵੀ ਜਿਹੜਾ ਉਹ ਲੋਕਾਂ ਨੂੰ ਫਿਰ ਲੋਕਾਂ ਦੇ ਵਿੱਚ ਉਹਦਾ ਵੀ ਜਿਹੜਾ ਉਹ ਗੁੱਡਾ ਇਸੇ ਤਰ੍ਹਾਂ ਹੀ ਵੱਜੂ ਜਿਵੇਂ ਬਾਕੀਆਂ ਦਾ ਵੱਜ ਰਿਹਾ।
ਬਹੁਤ ਬਹੁਤ ਧੰਨਵਾਦ। ਤਾਂ ਇਹ ਅਸੀਂ ਗੱਲਬਾਤ ਕੀਤੀ ਬਲਦੇਵ ਸਿੰਘ ਸਿਰਸਾ ਦੇ ਨਾਲ, ਜਿਸ ਦੇ ਵਿੱਚ ਅਸੀਂ ਦੇਖਿਆ ਕਿ ਇਹਨਾਂ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਜਿਹੜੀ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਦੋਸ਼ੀਆਂ ਨੂੰ ਸਜ਼ਾ ਕਦੋਂ ਮਿਲਦੀ ਹੈ ਤੇ ਕਦੋਂ ਤੱਕ ਇਹ ਲੜਾਈ ਜਿਹੜੀ ਹੈ ਉਹ ਜਾਰੀ ਰਹਿੰਦੀ ਹੈ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਤੇਜਿੰਦਰ ਦੇ ਨਾਲ।